ਤੇ ਤੁਹਾਨੂੰ ਦਿਖਾਉਣਾ ਟਰੈਕਟਰ ਆਪਾਂ। ਤੇ ਲਓ ਜੀ, ਛੋਟੇ ਮੋਟੇ ਕੰਮ ਵਾਸਤੇ ਬਹੁਤ ਵਧੀਆ ਤੇ ਰੇਟ ਵੀ ਜੈਨੂਅਲ ਆ।
ਦਿਖਾਉਣੇ ਆ ਜੀ।
ਲਓ ਵੀ, ਆਹ ਸਵਿਫਟ ਆ ਜਿਹੜੀ ਨਵੀਂ ਆ ਚੁੱਕੀ ਆ। ਤੇ ਆਹ ਟਰੈਕਟਰ ਆ ਗਿਆ ਜੀ, ਮੇਲੇ ਦੀ ਸ਼ਾਨ ਕਹਿ ਸਕਦੇ ਹਾਂ ਆਪਾਂ ਇਹਨੂੰ। ਤੇ ਆਏ ਸੱਚਾ ਸਾਥੀ ਬੋਪਰ ਹੈ ਮੋਟਰ ਸਟਾਰਟਰ। ਤੇ
ਛੋਟੇ ਸਮਰਸੀਬਲ ਵਾਸਤੇ ਆਪਣਾ।
ਦੇਖੋ ਵੀ। ਠੀਕ ਆ ਜੀ,
ਤੇ ਉਸ ਤੋਂ ਬਾਅਦ ਆ ਗਿਆ, ਇਹ ਵੀ ਪੌਣੇ ਦੀ ਮੋਟਰ ਆ, ਇਹ 150 LPM ਦਾ ਪੰਪ ਆ ਜੀ।
ਠੀਕ ਆ ਜੀ।
ਝੋਲੀਆਂ ਸਾਰਿਆਂ ਨਾਲ 25 ਲੀਟਰ ਦੀਆਂ ਨੇ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਇੱਕ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਪਟਿਆਲੇ ਰੌਣੀ ਤੇ ਇੱਥੇ ਬਹੁਤ ਵੱਡਾ Kisan mela ਲੱਗਿਆ। ਤੁਹਾਨੂੰ ਸਾਰਾ ਆਪਾਂ ਅੱਜ ਇਹ Kisan mela ਦਿਖਾਵਾਂਗੇ ਵੀ ਕਿਹੜੇ ਕਿਹੜੇ ਕੰਪਨੀਆਂ ਆਪਣੇ ਇੰਪਲੀਮੈਂਟ ਇੱਥੇ ਲੈ ਕੇ ਆਈਆਂ ਨੇ। ਸਾਰਾ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਵਾਂਗੇ ਤੇ ਵੀਡੀਓ ਨੂੰ ਐਂਡ ਤੱਕ ਬਣੇ ਰਹੋ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਨਾ, ਲਾਈਕ ਕਰਨਾ ਤੇ ਕਮੈਂਟ ਕਰਨਾ ਵੀ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੁੰਦੇ ਹੋ, ਕਿਹੜੇ ਸ਼ਹਿਰ ਤੋਂ, ਕਿਹੜੇ ਪਿੰਡ ਤੋਂ, ਜਾਂ ਕੋਈ ਬਾਹਰੋਂ ਵੀ ਆਪਣੀ ਵੀਡੀਓ ਦੇਖਦਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਅੱਜ ਦੀ ਵੀਡੀਓ ਨੂੰ ਆਪਾਂ ਸਟਾਰਟ ਕਰਦੇ ਤੇ ਤੁਹਾਨੂੰ ਸਾਰਾ ਅੱਜ ਆਪਾਂ ਇਹ Kisan mela ਦਿਖਾਵਾਂਗੇ। ਲਓ ਜੀ, ਚੱਲਦੇ ਹਾਂ ਤੇ ਤੁਹਾਨੂੰ ਦਿਖਾਉਣੇ ਅੱਜ ਸਾਰਾ ਆਪਾਂ ਇਹ Kisan ਮੇਲਾ ਪਟਿਆਲੇ ਦਾ। ਤੇ ਸਭ ਤੋਂ ਪਹਿਲਾਂ ਇੱਥੇ ਆ ਗਿਆ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀਆਂ ਪੁਸਤਕਾਵਾਂ ਤੇ ਸਾਰੇ ਰੇਟ ਦੱਸੇ ਹੋਏ ਨਾਲ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਆਹ ਇੱਧਰ ਸਾਰੀਆਂ। ਤੇ ਅੱਗੇ ਚੱਲਦੇ ਹਾਂ ਜੀ, ਅੱਗੇ ਦਿਖਾਉਂਦੇ ਹਾਂ ਤੁਹਾਨੂੰ ਸਾਰਾ ਇਹ ਆਪਾਂ ਮੇਲਾ। ਲਓ ਜੀ, ਸਬਜ਼ੀ ਦੀ ਕਾਸ਼ਤ ਬਾਰੇ ਹੈ ਨਾ, ਫਲਾਂਦਾਰ ਬੂਟਿਆਂ ਦੀ ਸਾਰੀ ਅਲੱਗ-ਅਲੱਗ ਤੁਹਾਨੂੰ। ਤੇ ਅੱਗੇ ਚੱਲਦੇ ਹਾਂ ਜੀ, ਅੱਗੇ ਦਿਖਾਉਂਦੇ ਹਾਂ ਤੁਹਾਨੂੰ ਸਾਰਾ ਆਪਾਂ ਅੱਜ ਇਹ Kisan mela. ਤੇ ਇੱਧਰ ਆ ਗਿਆ ਬੋਪਰ ਆਏ ਸੱਚਾ ਸਾਥੀ ਬੋਪਰ ਆਏ ਮੋਟਰ ਸਟਾਰਟਰ। ਤੇ
ਛੋਟੇ ਸਮਰਸੀਬਲ ਵਾਸਤੇ ਆਪਣਾ ਆਉਂਦਾ ਇਹ ਡਿਜੀਟਲ ਮੀਟਰ ਛੋਟੇ ਸਮਰਸੀਬਲ ਵਾਸਤੇ।
ਦੇਖੋ ਜੀ, ਆਟੋਮੈਟਿਕ ਸਟਾਰਟਰ ਤੇ ਗ੍ਰਿਪ ਸਾਰੇ। ਤੇ ਤੁਹਾਨੂੰ ਸਟਾਰਟਰ ਦਿਖਾਉਣੇ ਇੱਧਰ। ਲਓ ਜੀ,
ਇਹ ਜਿੱਥੇ ਮਰਜ਼ੀ ਆਪਾਂ ਜਾ ਕੇ ਦਿਖਾ ਦਈਏ, ਉਸੇ ਰੇਟ ਦੇਣਗੇ ਜੀ ਇਹ?
ਵੱਡੇ ਪੈਨਲ ਆ ਗਏ।
ਹਾਂਜੀ।
ਲਓ ਜੀ, ਤੇ ਆ ਗ੍ਰਿਪ। ਲਓ ਜੀ, ਅੱਗੇ ਚੱਲਦੇ ਹਾਂ ਜੀ ਤੇ ਅੱਗੇ ਦਿਖਾਉਂਦੇ ਹਾਂ ਤੁਹਾਨੂੰ ਸਾਰਾ ਅੱਜ ਆਪਾਂ ਇਹ ਮੇਲਾ। ਤੇ ਆਪਾਂ ਪਹੁੰਚੇ ਹੋਏ ਹਾਂ ਪਟਿਆਲੇ ਤੇ ਪਟਿਆਲੇ ਲੱਗਿਆ ਹੋਇਆ Kisan mela. ਤੇ ਇੱਧਰ ਆ ਗਿਆ ਜਿਵੇਂ ਜੀ ਆਇਆਂ ਨੂੰ ਕ੍ਰਿਸ਼ੀ ਵਿਗਿਆਨ ਕੇਂਦਰ। ਲਓ ਜੀ, ਸਾਰੀਆਂ ਐਵੇਂ ਦੀਆਂ ਸਟਾਲਾਂ। ਤੇ ਪਹਿਲਾਂ ਆਪਾਂ ਤੁਹਾਨੂੰ ਇੰਪਲੀਮੈਂਟ ਦਿਖਾਉਂਦੇ ਆ ਸਾਰੇ ਤੇ ਫਿਰ ਤੁਹਾਨੂੰ ਦਿਖਾਉਂਦੇ ਆ, ਕਿਉਂਕਿ ਜਾਨੂੰ ਬਾਈ ਹੋਣੀ ਤਿਆਰੀ ਕਰ ਲੈਣਗੇ ਆਪਣੀ। ਆ ਗਿਆ ਜਿਵੇਂ ਜੀ, ਤੇ ਅੱਗੇ ਆ ਗਿਆ ਜਿਵੇਂ ਆ ਗਿਆ PAU ਕਿੰਨੂ। ਲਓ ਜੀ, ਡੇਜੀ, ਮਸੰਮੀ, ਰੈੱਡ ਬਲੱਸ, ਕਾਗਜੀ ਬਿੱਲ, NB7 Krishna ਚਕਈਆ। ਤੇ ਇਹ ਤੁਹਾਨੂੰ ਆਪਾਂ ਦਿਖਾਉਣੇ ਆ, ਪਹਿਲਾਂ ਤੁਹਾਨੂੰ ਆਪਾਂ ਐਪਲੀਮੈਂਟ ਦਿਖਾਈਏ ਸਾਰੇ। ਲਓ ਵੀ ਇੱਧਰ ਆ ਗਏ PAU ਦੇ ਮਸ਼ੀਨਰੀ ਆ ਗਈ PAU ਦੀ। ਜਿਵੇਂ ਆਹ ਦੇਖੋ ਹੈਗੀ ਆ PAU surface seeder. ਲਓ ਜੀ, ਇਹ ਹੈਗੀ PAU ਦੀ। ਤੇ ਆਹ ਆ ਗਈ PAU heavy seeder, happy seeder. ਤੇ ਅੱਗੇ ਆ ਗਿਆ ਕੰਪੈਨ ਨਾਲ ਝੋਨੇ ਦੀ ਕਟਾਈ ਮੋਰ ਪਰਾਲੀ ਨੂੰ ਅੱਗ ਲਾਏ ਬਿਨਾਂ ਕਣਕ ਦੀ ਸਿੱਧੀ ਬਿਜਾਈ, ਦੇਖ ਸਕਦੇ ਹੋ। ਲਓ ਜੀ, ਤੇ ਆਹ ਆ ਗਈ ਸਪੀਡ ਕਮ ਡਰਿਲ। ਤੇ ਉਸ ਤੋਂ ਅੱਗੇ ਆ ਗਿਆ ਉਲਟਾਵੇਂ ਹਲ। ਤੇ ਆਹ ਸਾਰਾ ਯੂਨੀਵਰਸਿਟੀ ਦਾ ਜੀ, ਆਹ ਕਟਰ ਆ ਗਿਆ ਇੱਧਰ। ਤੇ ਇੱਧਰ ਆਈ ਆ ਸਵਿਫਟ ਨਵੀਂ, ਤੁਹਾਨੂੰ ਦਿਖਾਉਂਦੇ ਆ, ਬਾਈ ਉਹਨੀ ਤਿਆਰੀ ਕਰਦੇ ਆ ਹਜੇ, ਤੇ ਫਿਰ ਤੁਹਾਨੂੰ ਦਿਖਾਉਂਦੇ ਆ। ਆਹ ਸਵਿਫਟ ਨਵੀਂ ਆ ਗਈ ਆ ਤੇ ਬਹੁਤ ਸੋਹਣੀ ਬਣਾਤੀ ਲੁੱਕ ਬਾਈ, ਜੇ ਆਪਾਂ ਗੱਲ ਕਰੀਏ ਬਹੁਤ ਸੋਹਣੀ ਆ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਬਾਈ ਉਹਨਾਂ ਨੂੰ ਲਾ ਲੈਣ ਤੋਂ ਫੇਰ ਆਉਂਦੇ ਆ ਬਾਈ ਉਹਨਾਂ ਕੋਲ ਆਪਾਂ। ਆਹ ਆ ਗਈ ਬਲੈਨੋ। ਲਓ ਜੀ, ਤੇ ਅੱਗੇ ਚੱਲਦੇ ਆ ਜੀ। ਤੇ ਅੱਗੇ ਆ ਗਈ ਇਹ ਟਾਟਾ ਵਾਲੇ ਦੀ ਆ ਗਈ, ਟਾਟਾ ਟੋਇਟਾ ਦੀ ਆ ਗਈ, ਟੋਇਟਾ ਦੀ, ਹਾਂ ਟੋਇਟਾ ਦੀ ਆ ਗਈ ਅਰਬਨ ਕਰੂਜ਼ਰ। ਹਾਂ ਅਰਬਨ ਕਰੂਜ਼ਰ ਟੋਇਟਾ ਦੀ ਆ ਗਈ ਅਰਬਨ ਕਰੂਜ਼ਰ। ਲਓ ਵੀ ਦੇਖੋ,
ਇਹ ਵਾਲਾ 24 23 ਲੱਖ ਰੁਪਏ ਨੂੰ ਪੈਂਦਾ ਜੀ।
ਟੌਪ ਮਾਡਲ ਆ ਵੀਰੇ, ਇਹ ਟੌਪ ਮਾਡਲ ਆ। ਕੀ ਰੇਟ ਆ ਇਹਦਾ?
ਇਹ ਟੌਪ ਮਾਡਲ 23 ਲੱਖ ਰੁਪਏ ਦਾ ਔਨ ਰੋਡ ਪੈਂਦਾ
23 ਲੱਖ। ਲਓ ਜੀ, 23 ਲੱਖ ਦਾ ਔਨ ਰੋਡ ਆ ਇਹ ਅਰਬਨ ਕਰੂਜ਼ਰ। ਟੋਇਟਾ ਦੇ ਵਿੱਚ ਲੋਗੋ ਆ ਗਿਆ ਇਹਦਾ, ਦੇਖ ਸਕਦੇ ਹੋ। ਤੇ ਇੱਧਰ ਵੀ ਆ ਵੀ ਅਰਬਨ ਕਰੂਜ਼ਰ ਆ ਇਹ। ਲਓ ਜੀ,
774 ਦਾ ਪੈਂਦਾ ਜੀ, ਔਨ ਰੋਡ ਪੈਂਦਾ 8.5 ਦਾ ਔਨ।
ਲਓ ਜੀ, Back profile. ਲਓ ਜੀ, ਤੇ ਇੰਟੀਰੀਅਰ ਵਾਈਜ਼ ਤੁਹਾਨੂੰ ਆਪਾਂ ਦਿਖਾ ਦਿੰਦੇ ਆ। ਤੇ ਐਵੇਂ ਦਾ ਸਾਰਾ ਇੰਟੀਰੀਅਰ ਗੱਡੀ ਦਾ। ਲਓ ਜੀ, ਤੇ ਇੱਧਰ ਆ ਗਏ ਜੀ ਫਾਰਮ ਟਰੈਕ ਵਾਲੇ, ਪਹਿਲਾਂ ਤੁਹਾਨੂੰ ਫਾਰਮ ਟਰੈਕ ਵਾਲੇ ਦਿਖਾਉਂਦੇ ਆ ਆਪਾਂ। ਤੇ ਇਹ ਆ ਜੀ Kisan mela patiala. ਤੇ ਇੱਧਰ ਆ ਗਏ ਜਿਵੇਂ ਫਾਰਮ ਟਰੈਕ, ਤੇ ਆ ਗਿਆ ਫਾਰਮ ਟਰੈਕ ਜੀ। ਲਓ ਜੀ, ਫਾਰਮ ਟਰੈਕ 4x4 ਦੇ ਵਿੱਚ ਖੜਾ। ਇਹ ਹੈਗਾ ਫਾਰਮ ਟਰੈਕ 60, ਤੇ ਫਾਰਮ ਟਰੈਕ 60 ਇੱਕ ਉਹ 100 ਦੇ ਵਿੱਚ ਵੀ ਖੜਾ, ਆਹ ਖੜਾ ਜੀ। ਤੇ 4x4 ਆ, ਸਾਈਡ ਗੇਅਰ ਦੇ ਨਾਲ। ਲਓ, ਵੇਟ ਲੱਗੇ ਹੋਏ ਆ। ਤੇ ਇੱਧਰ ਖੜਾ ਜੀ ਫਾਰਮ ਟਰੈਕ 45, ਤੇ ਆਹ ਫਾਰਮ ਟਰੈਕ 45 ਤੇ ਸੈਂਟਰ ਗੇਅਰ ਦੇ ਵਿੱਚ ਆ ਗਿਆ, ਜਿਵੇਂ ਦੇਖ ਸਕਦੇ ਹੋ। ਲਓ ਜੀ, ਇਹ ਆ ਗਿਆ ਫਾਰਮ ਟਰੈਕ 45 LED ਲਾਈਟਾਂ ਦੇ ਨਾਲ। ਤੇ ਇਹ ਹੈਗਾ ਫਾਰਮ ਟਰੈਕ 45, 50 HP ਦਾ ਟਰੈਕਟਰ ਆ ਇਹ ਜੀ। ਲਓ ਜੀ, ਤੇ ਅੱਗੇ ਆ ਗਈਆਂ ਮੂਹਰੀਆਂ ਹਨਾ, ਸੰਗਲ ਤੇ ਸਾਰਾ ਸਮਾਨ ਤੁਹਾਨੂੰ ਮਿਲ ਜੂ, ਦੇਖ ਸਕਦੇ ਹੋ। ਲਓ ਜੀ, ਦੇਖੋ ਮੂਹਰੀਆਂ, ਸੰਗਲ, ਲਓ ਡੈਰੀ ਰਿਲੇਟਡ ਸਾਰਾ ਸਮਾਨ ਤੁਹਾਨੂੰ ਮਿਲ ਜੂਗਾ। ਤੇ ਜਿਵੇਂ ਆ ਮਸ਼ੀਨ ਪਈ ਆ, ਲਓ ਜੀ, ਸੰਗਲ ਹਨਾ, ਸਾਰਾ ਤੁਹਾਨੂੰ ਕੋਈ ਗੱਲ ਕਰੀਏ ਮਿਲ ਜੂ। ਤੇ ਆਹ ਆ ਗਿਆ ਅੱਗੇ, ਤੇ ਆ ਮੈਟ ਹਨਾ, ਆ ਮੈਟ ਆ ਗਿਆ। ਆ ਮੈਟ ਦਾ ਕੀ ਰੇਟ ਆ ਜੀ? ਲਓ ਜੀ, AI ਦੇ 28 ਦਿਨਾਂ ਬਾਅਦ ਗਰਭ ਵਾਸਤੇ ਜਾਣ, AI ਇਹ 'ਚ ਵੀ ਆ ਗਿਆ ਹੈ ਜੀ। ਇਹ ਕੀ ਰੇਟ ਆ ਮੈਟ ਜੀ?
1200 ਜੀ, ਪੱਕਾ 33,000 ਦਾ ਜੀ।
1200 ਜੀ। ਇਹ ਤਾਂ ਪੱਕਾ 33,000 ਦਾ, 90 ਫੁੱਟ ਹੈ। ਠੀਕ ਹੈ ਜੀ। ਤੇ ਅੱਗੇ ਚੱਲਦੇ ਆ ਜੀ। ਤੇ ਬਾਕੀ ਆ ਗਈਆਂ ਮਸ਼ੀਨਾਂ ਚਵਾਈ ਵਾਲੀਆਂ, ਦੇਖ ਸਕਦੇ ਹੋ ਤੁਸੀਂ। ਲਓ ਜੀ, ਤੇ ਆਹ ਸਾਰੀਆਂ ਮਸ਼ੀਨਾਂ ਆ ਗਈਆਂ। ਤੇ ਆਹ ਬਾਈ ਉਹਨਾਂ ਦਾ ਕੰਟੈਕਟ ਨੰਬਰ ਆ, ਜੇ ਤੁਸੀਂ ਕੋਈ ਵੀ ਜਾਣਕਾਰੀ ਲੈਣੀ ਆ ਨੰਬਰ ਤੇ ਕਾਲ ਕਰ ਸਕਦੇ ਹੋ ਬਾਈ ਉਹਨਾਂ ਨਾਲ। ਤੇ ਦੇਖੋ ਅੱਗੇ ਚੱਲਦੇ ਆ ਜੀ। ਅੱਗੇ ਸਪਰੇਅ ਵਾਲਾ ਆ ਗਿਆ, ਤੇ ਆਹ ਆ ਗਿਆ ਲੇਜ਼ਰ ਇੱਧਰ, ਜਿਹੜਾ ਕਿ 3,10,000 ਆ, ਮੈਨੂਅਲ। ਲਓ ਜੀ, ਤੇ ਦੇਖ ਸਕਦੇ ਹੋ ਤੁਸੀਂ। ਤੇ ਆਹ ਹੈਗਾ ਇੱਧਰ 70,000 ਦਾ ਸਪਰੇਅ ਪੰਪ। ਲਓ ਵੀ ਦੇਖੋ, ਤੇ ਅੱਗੇ ਫੋਰ ਟਰੈਕਟਰ ਦੇ ਉੱਤੇ ਲਾਇਆ ਹੋਇਆ ਜਿਹੜਾ ਕਿ 5,90,000। ਲਓ ਜੀ, ਤੇ ਬਹੁਤ ਏਰੀਆ ਕਵਰ ਕਰ ਲੂਗਾ ਤੇ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਏਰੀਆ ਕਵਰ ਕਰ ਲੂਗਾ। ਲਓ ਜੀ, ਤੇ ਅੱਗੇ ਆ ਗਈਆਂ ਦੁੱਧ ਚਵਾਈ ਵਾਲੀਆਂ ਮਸ਼ੀਨਾਂ, ਦੇਖ ਸਕਦੇ ਹੋ ਜੀ। ਤੇ ਬਾਕੀ ਅੱਗੇ ਡੈਰੀ ਰਿਲੇਟਡ ਜੇ ਆਪਾਂ ਕਹੀਏ ਤਾਂ ਕਾਫੀ ਤੁਹਾਨੂੰ ਮਿਲ ਜੂ ਦੇਖਣ ਨੂੰ ਇਹ ਮੇਲੇ ਦੇ ਉੱਤੇ। ਬਾਕੀ ਲਓ ਜੀ, ਤੇ ਆਹ ਆ ਗਈਆਂ ਜਿਵੇਂ। ਲਓ ਜੀ, ਕਿੰਨੇ ਲੀਟਰ ਦੀ ਹੈ ਬਾਈ ਇਹ?
25 ਲੀਟਰ ਵਾਲੀਆਂ ਨੇ ਜੀ।
25 ਲੀਟਰ ਲਈ। ਕੀ ਪ੍ਰਾਈਜ਼ ਹੈ ਇਹਨਾਂ ਦਾ?
ਇਹ 24,000 ਦੀ ਹੈ ਜੀ।
ਹਾਂ, ਠੀਕ ਹੈ,
ਪੌਣੇ ਦੀ ਮੋਟਰ ਹੈ, ਇਹ 220 LPM ਦਾ ਪੰਪ ਆ।
ਠੀਕ ਆ ਜੀ,
ਤੇ ਇਸ ਤੋਂ ਬਾਅਦ ਆ ਗਿਆ, ਇਹ ਵੀ ਪੌਣੇ ਦੀ ਮੋਟਰ ਆ, ਇਹ 150 LPM ਦਾ ਪੰਪ ਆ ਜੀ।
ਠੀਕ ਆ ਜੀ,
ਝੋਲੀਆਂ ਸਾਰਿਆਂ ਨਾਲ 25 ਲੀਟਰ ਦੀਆਂ ਨੇ।
ਠੀਕ ਆ ਜੀ।
ਇਹ 22,000 ਦੀ ਪੈ ਜਾਂਦੀ ਜੀ, 150 LPM ਵਾਲਾ ਪੰਪ ਵਾਲੀ।
ਇਹ 22,000 ਦੀ। ਠੀਕ ਆ ਜੀ,
ਤੇ ਇਹ ਵੀ ਆਪਣੀ 220 ਵਾਲੀ ਆ ਗਈ, 24,000 ਵਾਲੀ। ਤੇ ਆਹ 1 HP ਦੇ ਵਿੱਚ ਆ ਗਈ, ਇਹ ਦੋ ਕੇਨਾਂ ਇਕੱਠੀਆਂ ਵੀ ਚਲਾਉਂਦੀ ਹੈ ਜੀ।
ਠੀਕ ਆ ਜੀ। ਅੱਛਾ, ਦੋ ਇਕੱਠੇ ਚਲਾ ਦਿੰਦੀਆਂ।
ਹਾਂ, ਇਹ 30,000 ਰੁਪਏ ਸਿੰਗਲ ਢੋਲੀ ਨਾਲ ਜੀ, ਤੇ 40,000 ਚ ਦੋ ਢੋਲੀਆਂ।
ਠੀਕ ਹੈ, ਠੀਕ ਹੈ। ਲਓ ਜੀ।
ਬਾਕੀ ਆਪਣੇ ਕੋਲ ਕ੍ਰੰਪਟਨ ਦੀ ਮੋਟਰ 'ਚ ਵੀ ਆਉਂਦੀਆਂ ਨੇ ਜੀ, 1 HP ਦੇ।
ਅੱਛਾ ਜੀ, ਇਹ ਕ੍ਰਾਂਪਟਨ ਦੀ ਮੋਟਰ ਵੀ ਪਈ ਆ ਵੀ।
ਹਾਂਜੀ, ਇਹ ਤਿੰਨ ਢੋਲੀਆਂ ਤੱਕ ਚਲਾ ਦਿੰਦੀ ਆ, ਆਪਾਂ ਦੋ ਕਹਿ ਕੇ ਦਿੰਦੇ ਹੈਗੇ।
ਲਓ ਜੀ। ਅੱਛਾ ਅੱਛਾ, ਇਹਦਾ ਕੀ ਪ੍ਰਾਈਜ਼ ਆ?
ਇਹ 36,000 ਰੁਪਏ ਰਿਪੇਅਰ ਆ ਗਈ।
36,000।
ਹਾਂਜੀ, ਬਾਕੀ ਇਹ ਵੀ ਕ੍ਰੰਪਟਨ 'ਚ ਆ ਗਈ, ਤੇ ਇੱਕ ਉਹ ਆਪਣਾ ਬੈਲਟ ਵਾਲਾ ਮਾਡਲ ਆ ਗਿਆ ਜੀ, ਉਹ ਇੱਕ ਢੋਲੀ ਨਾਲ 38,000 ਦੀ ਤੇ ਦੋ ਨਾਲ 48,000 ਦੀ।
ਤੇ ਬਾਕੀ ਹੋਰ ਵੀ ਤੁਹਾਨੂੰ। ਠੀਕ ਹੈ ਜੀ, ਠੀਕ ਹੈ ਜੀ, ਓਕੇ, ਠੀਕ ਆ ਜੀ। ਤੇ ਆਹ ਬਾਈ ਉਹਨਾਂ ਦੀ ਸਟਾਲ ਆ ਜੀ, ਕੋਈ ਵੀ ਤੁਸੀਂ ਜਾਣਕਾਰੀ ਲੈਣੀ ਹੈ ਤਾਂ ਨੰਬਰ 'ਤੇ ਕਾਲ ਕਰ ਸਕਦੇ ਹੋ, ਬਾਈ ਉਹਨਾਂ ਨਾਲ ਗੱਲ ਕਰ ਸਕਦੇ ਹੋ। ਤੇ ਚੱਲਦੇ ਹਾਂ ਅੱਗੇ, ਤੇ ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਨਿਊ ਹਾਲੈਂਡ 5620। 5620 ਆ ਗਿਆ ਨਿਊ ਹਾਲੈਂਡ, ਦੇਖ ਸਕਦੇ ਹੋ। ਲਓ ਵੀ, ਸਾਈਡ ਸਲਾਂਸਰ ਤੇ ਆਹ ਸੇਫਟੀ ਲਈ ਲਾਤੀ ਜਾਲੀ, ਤੇ ਇਹ ਬਹੁਤ ਵਧੀਆ ਚੀਜ਼ ਆ। ਤੇ ਹਾਈਟ ਵਗੈਰਾ ਜੇ ਆਪਾਂ ਗੱਲ ਕਰੀਏ ਕਾਫੀ ਆ। ਤੇ ਗੁੱਡਈਅਰ ਦੇ ਟਾਇਰ ਨੇ 16 9 30 ਦੇ, LED ਲਾਈਟਾਂ ਦੇ ਨਾਲ, ਸਾਈਡ ਗੇਅਰ ਦੇ ਆ ਗਿਆ ਇਹ। ਤੇ ਮੀਟਰ ਤੁਹਾਨੂੰ ਦਿਖਾ ਦਿੰਦਾ ਇਹਦਾ। ਲਓ ਜੀ, ਤੇ ਮਰਗਾਟ 4x4। ਲਓ ਵੀ, ਇਹ ਹੈਗਾ 5620 ਨਿਊ ਹਾਲੈਂਡ, ਵੇਟ ਲੱਗੇ ਹੋਏ ਨੇ ਨਾਲ, ਦੇਖ ਸਕਦੇ ਹੋ। ਲਓ ਵੀ, ਤੇ ਮੈਂ ਤੁਹਾਨੂੰ ਇੱਕ ਵਾਰ ਦੂਰੋਂ ਲੁੱਕ ਦਿਖਾ ਦਿੰਦਾ ਟਰੈਕਟਰ ਦੀ ਸਾਰੇ ਦੀ। ਲਓ ਜੀ, ਦੇਖੋ, ਤੇ 4x4 ਦੇ ਵਿੱਚ, ਤੇ ਸਾਰਾ ਇਧਰੋਂ ਇੰਜਨ ਢੱਕਤਾ ਇਹਨਾਂ ਨੇ ਇਸ ਵਾਰ, ਤੇ ਇਹ ਬਹੁਤ ਸੋਹਣੀ ਚੀਜ਼ ਕਰਤੀ ਹੈ ਕੰਪਨੀ ਨੇ। ਅੱਗੇ ਚੱਲਦੇ ਹਾਂ ਜੀ, ਅੱਗੇ ਤੁਹਾਨੂੰ ਦਿਖਾਉਣੇ ਆ 3630। ਲਓ ਵੀ, ਆਹ ਆ ਗਿਆ 3630 ਸੁਪਰ ਪਲੱਸ, ਤੇ ਇਹਦੀ ਸਾਈਡ ਗੇਅਰ ਆ ਇਹ ਵੀ, ਤੇ LED ਲਾਈਟਾਂ ਨੇ, ਤੇ ਆਹ ਦੇਖੋ ਸਾਰਾ। ਲਓ ਵੀ, ਤੇ ਇਹ ਆ ਗਿਆ 3630। ਤੇ ਅੱਗੇ ਆ ਗਿਆ ਬੇਲਰ ਨਿਊ ਹਾਲੈਂਡ ਦਾ ਜੀ, ਆ ਗਿਆ ਬੇਲਰ ਇਹਨਾਂ ਦਾ। ਲਓ ਵੀ, ਤੇ ਉਸ ਤੋਂ ਅੱਗੇ ਰੂਟਾਵੀਟਰ, ਤੇ ਆਹ ਹੈਗਾ ਮੇਲਾ ਆਫਰ 3,70,000 ਆਫਰ ਆ ਜੀ। ਲਓ ਵੀ 3,70,000 ਦਾ। ਤੇ ਰੂਟਾਵੀਟਰ ਆ ਗਿਆ ਤੇ ਸਪਰੇਅ ਵਾਲਾ ਆ ਗਿਆ, ਜਿਵੇਂ ਦੇਖ ਸਕਦੇ ਹੋ। ਕਿੰਨੇ ਏਰੀਆ ਵੀ ਕਵਰ ਕਰ ਲੈਂਦਾ ਇਹ?
ਇਹ 32 ਫੁੱਟ ਜੀ, 10 ਮੀਟਰ।
32 ਫੁੱਟ। ਕੀ ਪ੍ਰਾਈਜ਼ ਇਹਦਾ?
ਇਹਦਾ ਪ੍ਰਾਈਸ ਹੈ 15.5 ਲੱਖ।
15.5 ਲੱਖ। ਕਿੰਨਾ 32 ਫੁੱਟ ਕਰ ਲੈਂਦਾ?
90% ਲੋਨ, ਸਬਸਿਡੀ ਦੇਵਾਂਗੇ।
ਲਓ ਵੀ 90% ਲੋਨ ਆ ਬਾਈ। ਕਿੰਨਾ ਰੇਟ ਦੱਸਿਆ ਸੀ ਇਹਦਾ?
15.5।
15.5, 15.5 ਲੱਖ ਪ੍ਰਾਈਜ਼। ਸਬਸਿਡੀ ਕਿੰਨੀ ਹੈ ਤੇ?
ਸਬਸਿਡੀ ਹੈ 4 ਲੱਖ ਤੱਕ।
4 ਲੱਖ ਤੱਕ। ਤੇ 4 ਲੱਖ ਤੱਕ ਸਬਸਿਡੀ ਹੈਗੀ ਆ। ਉਧਰ ਦਿਖਾਵਾਂਗੇ। ਤੇ ਅੱਗੇ ਆ ਗਿਆ ਸੁਪਰ ਸੀਡਰ। ਲਓ ਵੀ ਸੁਪਰ ਸੀਡਰ ਜਿਹਦਾ 2,85,000 ਪ੍ਰਾਈਜ਼ ਆ, ਦੇਖ ਸਕਦੇ ਹੋ ਤੁਸੀਂ। ਲਓ ਵੀ ਤੇ ਆਹ ਪਿਆ ਰੂਟਾਵੀਟਰ ਜੀ, ਤੇ 7 ਫੁੱਟ ਆ, ਸਾਰੇ ਰੇਟ ਦੱਸੇ ਹੋਏ ਆ ਬਾਈਆਂ ਨੇ। ਲਓ ਜੀ ਠੀਕ ਹੈ ਜੀ। ਤੇ ਅੱਗੇ ਆ ਗਿਆ ਮੈਸੀ, ਮੈਸੀ ਮੈਸੀ ਆ ਗਿਆ ਜੀ, ਮੈਸੀ 25 ਕਿਲੋ weight। ਤੇ ਲੁੱਕ ਵਾਈਜ਼ ਟਰੈਕਟਰ ਬਹੁਤ ਸੋਹਣਾ ਜੇ ਆਪਾਂ ਗੱਲ ਕਰੀਏ। ਤੇ ਇਹ ਵੀ ਮਤਲਬ ਇੱਥੋਂ ਬੰਦ ਆ ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਇਹ ਵੀ ਇੱਕ ਸੇਫਟੀ ਫੀਚਰ ਆ। ਤੇ ਇੱਧਰ ਸਾਰਾ ਐਵੇਂ ਦਾ ਮੀਟਰ ਆ, ਡਿਜੀਟਲ ਮੀਟਰ ਦੇ ਨਾਲ ਆ ਇਹ। ਤੇ ਸਾਈਡ ਗੇਅਰ ਆ ਇਹਦਾ, ਤੁਸੀਂ ਦੇਖ ਸਕਦੇ ਹੋ। ਲਓ ਵੀ ਸਾਰਾ। ਤੇ ਆਹ ਦੇਖੋ ਵੀ ਮੈਸੀ ਲਓ ਵੀ, ਜਿਹਨੇ ਛੋਟੇ ਕੰਮ ਵਾਸਤੇ ਲੈਣਾ ਮੰਨ ਲਓ ਹਨਾ, ਛੋਟੀ ਮੋਟੀ ਖੇਤੀ ਵਾਸਤੇ ਲੈਣਾ, ਤਾਂ ਐਵੇਂ ਇਹਦੇ ਗੇਅਰ ਨੇ ਸਾਰੇ, ਤੇ ਦੇਖ ਸਕਦੇ ਹੋ।
ਤੇਲ ਪਾਣੀ ਦਾ ਤੁਹਾਡਾ ਠੀਕ ਹੈ ਜੀ, ਜੋ ਵੀ ਹੈ ਜੋ ਤੁਸੀਂ ਬਾਹਰ ਦਿੰਦੇ ਹੋ।
ਲਓ ਵੀ ਲਓ ਵੀਰੇ ਕੀ ਰੇਟ ਹੈ ਇਹਦਾ? 380 ਰੇਟ ਹੈ ਇਹਦਾ। ਸਾਈਡ ਗੇਅਰ ਨੇ ਤੇ 4x4 ਆ ਜੀ।
ਹਾਂਜੀ।
ਬਾਬਾ ਜੀ ਇੱਕ ਮਿੰਟ ਮਾੜਾ ਸਾਈਡ ਤੇ ਹੋਇਓ। ਤੇ ਤੁਹਾਨੂੰ ਦਿਖਾਉਣਾ ਟਰੈਕਟਰ ਆਪਾਂ। ਤੇ ਲਓ ਜੀ ਛੋਟੇ ਮੋਟੇ ਕੰਮ ਵਾਸਤੇ ਬਹੁਤ ਵਧੀਆ, ਤੇ ਰੇਟ ਵੀ ਜੈਨੂਅਲ ਆ। ਤੇ ਸਾਈਡ ਤੇ ਸਲਾਂਸਰ ਆ। ਲਓ ਵੀ 4x4। ਤੇ ਅੱਗੇ ਚੱਲਦੇ ਆ ਜੀ, ਅੱਗੇ ਦਿਖਾਉਂਦੇ ਆ ਤੁਹਾਨੂੰ। ਤੇ ਅੱਗੇ ਆ ਗਿਆ 8055 ਮੈਸੀ, ਜਿਹੜਾ ਕਿ 4x4 ਨਹੀਂ ਹੈਗਾ, 8055। ਬਾਕੀ 1035। ਲਓ ਵੀ ਤੇ ਉਹ ਖੜਾ ਨਾਲ ਆ ਦੂਆ। ਮੈਨੂੰ ਸਭ ਤੋਂ ਟਰੈਕਟਰ ਵਧੀਆ ਇਹ ਲੱਗਿਆ ਜੀ, ਜਿਹੜਾ ਆਹ ਆਪਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ। ਲਓ ਵੀ ਤੇ ਅੱਗੇ ਚੱਲਦੇ ਹਾਂ ਜੀ। ਤੇ ਇਕੱਠ ਹੋ ਗਿਆ ਮੇਲੇ ਤੇ, ਜਿਵੇਂ ਤੁਸੀਂ ਦੇਖ ਸਕਦੇ ਹੋ ਜਿਹੜਾ ਕਿ ਇਕੱਠ ਹੋ ਚੁੱਕਿਆ। ਤੇ ਆਹ ਆ ਗਿਆ ਸਪਰੇਅ ਪੰਪ ਡਰੋਨ ਵਾਲਾ। ਲਓ ਜੀ,
ਪਾਣੀ ਪਿਲਾ ਦਿਓ ਪਾਣੀ। ਹਾਂਜੀ, ਪਾਣੀ ਬਣਾ ਦਿੰਦੇ ਜੀ, ਥਣ ਬਰੀਕ ਕਰ ਦਿੰਦੇ ਜੀ ਇਹ। ਅੱਛਾ, ਲਾ ਲਓ ਵਿਚਾਰੇ ਲੈ ਨੰਬਰ ਦੇ ਤੁਹਾਡਾ ਯਾਰ, ਦੇਖਦੇ ਆਪਾਂ ਫਿਰ।
ਤੇ ਆਹ ਦੇਖੋ
ਨਨਾਨਸੂ ਕਰਹਾਲੀ ਸਾਹਿਬ ਕੋਲੇ।
ਕੀ ਪ੍ਰਾਈਸ ਹੈ ਵੀਰੇ ਇਹਦਾ?
ਆ ਵੀਰੇ 8 ਲੱਖ ਦੇ। 8 ਲੱਖ ਦਾ।
8 ਲੱਖ ਦਾ। ਲਓ ਜੀ, 8 ਲੱਖ ਦਾ। ਤੇ ਅੱਗੇ ਚੱਲਦੇ ਹਾਂ ਜੀ, ਅੱਗੇ ਦਿਖਾਉਂਦੇ ਆ ਤੁਹਾਨੂੰ ਸਾਰਾ ਆਪਾਂ Kisan mela. ਲਓ ਜੀ ਦੇਖੋ, ਤੇ ਅੱਗੇ ਆ ਗਈ ਸਵਿਫਟ ਜਿਹੜੀ ਨਵੀਂ ਆਈ ਆ, ਤੁਹਾਨੂੰ ਆਪਾਂ ਸਵਿਫਟ ਦਿਖਾਉਂਦੇ ਆ ਜੀ। ਲਓ ਵੀ ਆਹ ਸਵਿਫਟ ਜਿਹੜੀ ਨਵੀਂ ਆ ਚੁੱਕੀ ਆ, ਤੁਹਾਨੂੰ ਆਪਾਂ ਦਿਖਾਤੀ। ਲਓ ਵੀ, ਤੇ ਬੈਕ ਪ੍ਰੋਫਾਈਲ ਆਪਾਂ ਦਿਖਾਉਂਦੇ ਆ, ਬੈਕ ਤੋਂ ਕਿਵੇਂ ਲੁੱਕ ਆ ਗੱਡੀ ਦੀ ਸਾਰੀ। ਤੇ ਸਪੋਰਟਸ ਲੁੱਕ ਦੇ ਦਿੱਤੀ ਐਤਕੀ ਇਹਨਾਂ ਨੇ ਥੋੜ੍ਹੀ ਜਿਹੀ ਗੱਡੀ ਨੂੰ। ਦੇਖਿਓ ਦੇਖਿਓ ਵੀਰੇ ਮਾੜਾ ਜਿਹਾ। ਲਓ ਵੀ, ਤੇ ਇੰਟੀਰੀਅਰ ਬਾਰੇ ਗੱਲ ਕਰੀਏ ਤੇ ਇੰਟੀਰੀਅਰ ਤੁਸੀਂ ਦੇਖ ਸਕਦੇ ਹੋ। ਤੇ ਟੱਚ ਸਕਰੀਨ ਲਾਤੀ, ਟੌਪ ਮਾਡਲ ਹੈ ਜੀ ਇਹ।
ਇਹ ਟੌਪ ਮਾਡਲ ZXi plus 10.5 lakh.
ਕੀ ਰੇਟ ਹੈ ਜੀ ਇਹਦਾ? 10.5 lakh. ਤੇ ਕੀਲੈਸ ਐਂਟਰੀ ਹੈ ਜੀ, ਫੀਚਰ ਬਹੁਤ ਪਾਤੇ ਗੱਡੀ 'ਚ
ਸੁਜ਼ੂਕੀ ਕਨੈਕਟ ਆ ਗਿਆ, 6 ਏਅਰ ਬੈਗ ਆ ਗਏ।
ਹੈ ਜੀ।
ਸੁਜ਼ੂਕੀ ਕਨੈਕਟ ਆ ਗਿਆ, 6 ਏਅਰ ਬੈਗ ਆ ਗਏ ਕਾਰ 'ਚ, ਨਿਊ ਸ਼ੇਪ 'ਚ ਆ ਗਈ।
6 ਏਅਰ ਬੈਗ ਨੇ ਜਾਂ ਠੀਕ ਆ। ਤੇ ਇਸ ਵਾਰ ਮੈਨੂੰ ਲੱਗਦਾ ਮਰੂਤੀ ਨੇ ਥੋੜ੍ਹੀ ਸੇਫਟੀ ਦੇਖੀ ਹੈ ਨਾ।
ਹਾਂਜੀ।
ਲਓ ਵੀ, ਤੇ ਪਹਿਲੀ ਸਵਿਫਟ ਨਾਲੋਂ ਆਣੀ ਬਹੁਤ ਫਰਕ ਪਾਤਾ ਜੇ ਆਪਾਂ ਕਰੀਏ। ਤੇ ਕ੍ਰੋਮ ਦੀ, ਇਹ ਕ੍ਰੋਮ ਕੰਪਨੀ ਵੱਲੋਂ ਹੀ ਹੈ ਵੀਰੇ, ਤੇ ਕ੍ਰੋਮ ਕੰਪਨੀ ਵੱਲੋਂ ਹੀ ਆ ਰਹੀ ਆ। ਤੇ ਲੁੱਕ ਵਾਈਜ਼ ਆਪਾਂ ਕਰੀਏ, ਲੁੱਕ ਬਹੁਤ ਘੈਂਟ ਦਿੱਤੀ ਗੱਡੀ ਨੂੰ ਇਸ ਵਾਰ। ਲਓ ਵੀ, ਇਹ ਆਈ ਆ ਸਵਿਫਟ ਨਵੀਂ। ਤੇ ਥੋੜ੍ਹੀ ਜਿਹੀ ਮਿੰਨੀ ਕੂਪਰ ਦਾ ਵੀ ਆਪਾਂ ਨੂੰ ਭੁਲੇਖਾ ਪੈਂਦਾ ਲੱਗਦਾ, ਬਾਕੀ ਤੁਸੀਂ ਕਮੈਂਟ ਕਰਿਓ। ਤੇ ਸੇ ਏਅਰ ਬੈਗ ਨਾਲ ਆ ਗਈ। ਤੇ ਅੱਗੇ ਆ ਗਈ ਜੀ, ਇਹ ਕਿਹੜੀ ਆਲਟੋ ਆ ਬਾਈ? ਸਲੈਰੀਓ ਆ ਗਈ, ਸਲੈਰੀਓ। ਲਓ ਜੀ, ਤੇ ਬੈਕ ਪ੍ਰੋਫਾਈਲ ਤੁਹਾਨੂੰ ਗੱਡੀ ਦੀ ਦਿਖਾ ਰਹੇ ਆਪਾਂ। ਲਓ ਜੀ, ਆ ਗਈ ਸਲੈਰੀਓ। ਤੇ ਦੇਖੋ, ਲਓ ਜੀ, ਤੇ ਚੱਲਦੇ ਹਾਂ ਜੀ ਅੱਗੇ। ਅੱਗੇ ਆ ਗਏ ਆਪਣੇ JS ਵਾਲੇ, ਤੇ ਆ ਗਏ JS ਵਾਲੇ। ਲਓ ਵੀ, ਤੇ ਆਹ ਐਵੇਂ ਦਾ ਇਹਨਾਂ ਦਾ ਮਸ਼ੀਨ ਆ ਤੂੜੀ ਵਾਲੀ, ਦੇਖ ਸਕਦੇ ਹੋ, ਭਾਰਤ ਸਰਕਾਰ ਦੁਆਰਾ ਮਾਨਤਾ ਪ੍ਰਾਪਤ ਹੈ ਜੀ, ਡੀਲਕਸ। ਤੇ ਅੱਗੇ ਆ ਗਿਆ ਜੀ, ਆਹ ਦੇਖੋ ਇੱਧਰ। ਲਓ ਜੀ, ਕਿੰਨੇ ਫੁੱਟ ਆ ਵੀਰੇ ਇਹ?
ਇਹ 7 ਫੁੱਟ ਆਈ, ਅੰਦਰੋਂ ਅੰਦਰ 7 ਫੁੱਟ ਆਈ, ਜਿੰਨੀ ਬਿਜਾਈ ਕਰੂਗਾ।
7 ਫੁੱਟ ਆ। ਠੀਕ ਆ, ਠੀਕ ਆ, 7 ਫੁੱਟ ਆ ਜੀ। ਇਹ ਕੀ ਰੇਟ ਆ ਜੀ ਇਹਦਾ?
ਇਹਦਾ ਵੀਰੇ 2,50,000 ਆਈ, ਇਹ ਮੇਲੇ ਕਰਕੇ 2,40,000, 10,000 ਦਾ ਡਿਸਕਾਊਂਟ।
10,000 ਦਾ ਡਿਸਕਾਊਂਟ ਆ ਜਾਣੀ ਆ। ਲਓ ਵੀ, ਮੇਲੇ ਤੇ 10,000 ਦਾ ਡਿਸਕਾਊਂਟ ਮਿਲ ਰਿਹਾ।
ਹਾਂਜੀ, ਜਿਹੜੀ ਆਪਣੀ ਤਵੀ ਲੱਗੀ ਹੋਈ ਹੈ ਜੀ, ਇਹ ਫਲੈਟ ਤਵੀ ਹੈ ਜੀ ਬਿਲਕੁਲ, ਨਾਲੇ ਅੱਗੇ ਪਿੱਛੇ ਤਵੀ ਆ।
JS। ਹਾਂਜੀ, ਠੀਕ ਆ ਜੀ, ਅੱਛਾ। ਲਓ ਵੀ, ਤੇ ਚੱਲਦੇ ਆ ਜੀ ਅੱਗੇ, ਅੱਗੇ ਦਿਖਾਉਂਦੇ ਆ ਤੁਹਾਨੂੰ। ਤੇ ਅੱਗੇ ਆਏ ਹੋਏ ਆ ਕਰਤਾਰ ਵਾਲੇ। ਤੇ ਪਹਿਲਾਂ ਤੁਹਾਨੂੰ ਆਪਾਂ ਕਟੱਪਾ ਤੇ ਫਾਰਮ ਟਰੱਕ ਦਿਖਾਈਏ। ਕਟੱਪਾ, ਮੈਂ ਨਾਂ ਹਰ ਇੱਕ ਵਾਰ ਗਲਤ ਲੈ ਜਾਣਾ, ਫਿਰ ਤੁਸੀਂ ਕਮੈਂਟ ਕਰੀ ਜਾਂਦੇ ਹੋ। ਚਲੋ ਕੋਈ ਗੱਲ ਨਹੀਂ, ਸਮਝ ਆ ਜਾਂਦੀ ਆ, ਮੇਨ ਸਮਝ ਹੋਣੀ ਚਾਹੀਦੀ ਆ। ਥੋੜੀ ਡਿਜੀ ਟਰੱਕ ਆ, ਮੈਨੂੰ ਲੱਗਾ ਫਾਰਮ ਟਰੱਕ ਆ। ਲਓ ਵੀ, ਇਹ ਸਪੋਰਟ ਵਾਲਿਆਂ ਦਾ ਵੀ। ਤੇ ਸਾਈਡ ਗੇਅਰ ਆ ਜੀ। ਲਓ, ਸਾਈਡ ਗੇਅਰ ਦੇ ਨਾਲ ਦੇਖ ਸਕਦੇ ਹੋ। ਲਓ ਜੀ, ਤੇ ਆਹ ਟਰੈਕਟਰ ਆ ਗਿਆ ਜੀ, ਮੇਲੇ ਦੀ ਸ਼ਾਨ ਕਹਿ ਸਕਦੇ ਹਾਂ ਆਪਾਂ ਇਹਨੂੰ। ਤੇ ਕਮੈਂਟ ਕਰਿਓ ਵੀ ਨਾਂ ਕੀ ਹੈ ਇਹਦਾ, ਮੈਂ ਤਾਂ ਕੁਟੱਪਾ ਹੀ ਕਹਿਣਾ ਹੁੰਦਾ। 4x4 ਦੇ ਵਿੱਚ। ਤੇ ਸਪੇਸ ਦੀ ਗੱਲ ਕਰੀਏ, ਸਪੇਸ ਬਹੁਤ ਆ, ਸਾਈਡ ਗੇਅਰ ਨੇ। ਤੇ ਐਵੇਂ ਦਾ ਸਾਰਾ ਮੀਟਰ ਆ ਜੀ। ਤੇ ਤੁਹਾਨੂੰ ਬੈਕ ਪ੍ਰੋਫਾਈਲ ਟਰੈਕਟਰ ਦੀ ਆਪਾਂ ਦਿਖਾ ਦਿੰਦੇ ਹਾਂ। ਲਓ ਜੀ, ਇਹ ਸਾਰੀ ਬੈਕ ਪ੍ਰੋਫਾਈਲ ਆ ਟਰੈਕਟਰ ਦੀ। ਲਓ ਜੀ,
Check hello. Hello, sound check, hello.
ਤੇ
Hello. Check hello.
ਕੁਟੱਪਾ ਹੈ। ਤੇ ਇੱਧਰ ਹੈਗਾ ਡੀਜੀ ਟਰੈਕ, ਮੈਨੂੰ ਲੱਗਾ ਜੀ ਫਾਰਮ Track ਆ, ਫਾਰਮ ਟਰੈਕ ਨਹੀਂ ਹੈਗਾ।
Hello, 1 2 3, hello. Hello.
ਤੇ ਬਾਕੀ ਇੱਧਰ ਵੀ ਸਟਾਲ ਲੱਗੇ ਹੋਏ ਨੇ, ਜਿਵੇਂ ਆਹ ਦਸ਼ਮੇਸ਼ ਵਾਲੇ ਆ ਗਏ Rotavator ਹਨਾ।
Check 1. Check 1, hello. Hello.
ਲਓ ਵੀ ਦੇਖੋ,
Check hello. Hello.
ਆਹ ਦਸ਼ਮੇਸ਼ ਵਾਲੇ ਆ ਗਏ ਜੀ। ਲਓ ਜੀ, ਬਾਈ ਉਹਨੀ ਸਾਫ਼ ਕਰਦੇ ਆ ਜੀ। ਤੇ ਆਪਾਂ ਦੋ ਪਾਰਟ ਪਾਵਾਂਗੇ ਵੀਡੀਓ ਦੇ, ਕਿਉਂਕਿ ਇੱਕ 'ਚ ਸਾਰਾ ਮੇਲਾ ਕਵਰ ਨਹੀਂ ਹੋਣਾ। ਤੇ ਆਪਾਂ ਤੁਹਾਨੂੰ ਪਹਿਲੀ 'ਚ ਐਪਲੀਮੈਂਟ ਦਿਖਾਤੇ, ਦੂਜੀ 'ਚ ਵੀ ਜਿੰਨਾ ਕੁ ਰਹਿੰਦਾ ਸਾਰਾ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਆਹ ਆ ਗਿਆ ਅਚਾਰ ਆ ਗਿਆ ਜੀ, ਇਹ ਅਚਾਰ ਆ ਗਿਆ ਇੱਧਰ। ਤੇ ਆਹ ਆ ਗਿਆ ਪਲਾਸਟਿਕ ਦਾ ਸਮਾਨ ਸਾਰਾ, ਜਿਵੇਂ ਪੀੜ੍ਹੀਆਂ ਹਨਾ, ਸਾਬਣਦਾਨੀਆਂ।
Hello, check hello. Hello. Check 1, hello. Hello, sound check, hello.
ਲਓ ਵੀ, ਤੇ ਆਹ ਆ ਗਿਆ ਮਹਿੰਦਰਾ ਜੋਵੋ 585 DI 4x4 ਦੇ ਵਿੱਚ, ਸਾਈਡ ਗੇਅਰ ਦੇ ਨਾਲ ਆ ਇਹ।
Hello. Check hello.
ਲਓ ਵੀ, ਲਓ ਜੀ,
Hello, check hello.
ਇਹ ਐਵੇਂ ਦਾ ਸਾਰਾ ਟਰੈਕਟਰ ਆ। ਤੇ ਇਕੱਠ ਬਹੁਤ ਹੋ ਗਿਆ ਜੀ।
Sound check hello. Hello.
ਤੇ ਦੇਖ ਸਕਦੇ ਹੋ। ਲਓ ਜੀ, ਉਸ ਤੋਂ ਅੱਗੇ ਆ ਗਿਆ 605 ਅਰਜਨ DI। ਲਓ ਜੀ, ਉਸ ਤੋਂ ਅੱਗੇ ਆ ਗਿਆ 755 DI Mahindra, 4x4 weight ਲੱਗੇ ਹੋਏ ਆ ਮੂਹਰੇ, ਦੇਖ ਸਕਦੇ ਹੋ ਜੀ। ਲਓ ਵੀ, ਤੇ ਪੌੜੀ ਦਿੱਤੀ ਹੈ ਚੜ੍ਹਨ ਨੂੰ। ਤੇ ਬਾਕੀ ਆ ਗਿਆ ਇਹਦਾ ਮੀਟਰ। ਲਓ ਵੀ, ਤੇ ਸਾਈਡ ਗੇਅਰ ਦੇ ਨਾਲ। ਸਪੇਸ ਦੀ ਗੱਲ ਕਰੀਏ, ਸਪੇਸ ਬਹੁਤ ਆ। ਲਓ ਜੀ, ਤੇ ਅੱਗੇ ਚੱਲਦੇ ਹਾਂ ਜੀ। ਅੱਗੇ ਆ ਗਿਆ ਜੌਂਡੀਅਰ, ਤੁਹਾਨੂੰ ਜੌਂਡੀਅਰ ਦਿਖਾਉਣੇ ਆਪਾਂ ਹੁਣ। ਲਓ ਵੀ, ਆ ਗਿਆ ਜੌਂਡੀਅਰ 5210 4x4 weight ਦੇ ਨਾਲ, ਦੇਖ ਸਕਦੇ ਹੋ। ਲਓ ਵੀ, ਤੇ ਸਪੇਸ ਦੀ ਗੱਲ ਕਰੀਏ, ਸਪੇਸ ਬਹੁਤ ਜ਼ਿਆਦਾ ਆ। ਤੇ ਐਵੇਂ ਦਾ ਸਾਰਾ ਮੀਟਰ ਰਹੂਗਾ ਇਹਦਾ ਜੌਂਡੀਅਰ ਦਾ। ਤੇ ਆਹ ਗੱਡੀ ਵਾਂਗੂ ਦੇਤੇ ਇਹਨਾਂ ਨੇ, ਆਰਾਮ ਰੈਸਟ ਹੈ ਨਾ, ਇਹ ਵਧੀਆ ਚੀਜ਼ ਦੇਤੀ ਇਹਨਾਂ ਨੇ। ਤੇ ਸ਼ਕਤੀ ਲਾਈਫ ਦੇ ਇਹਨੂੰ ਟਾਇਰ MRF ਦੇ ਟਾਇਰ ਨੇ 16 9 28 ਦੇ। ਤੇ ਮਗਰਲੀ ਬੈਕ ਪ੍ਰੋਫਾਈਲ ਟਰੈਕਟਰ ਦੀ ਸਾਰੀ। ਲਓ ਵੀ, ਤੇ ਅੱਗੇ ਆ ਗਿਆ ਜੀ 50 50 ਜੌਂਡੀਅਰ 50 50। ਲਓ ਵੀ, 4x4 ਦੇ ਵਿੱਚ ਹੈ ਵੀ। ਲਓ ਵੀ, ਦੇਖੋ ਸਾਰਾ। ਅੱਗੇ ਆ ਗਿਆ ਨਵੀਂ ਸੋਹ ਦੇ ਵਿੱਚ 50 75। ਤੇ ਸਪੇਸ ਦੀ ਗੱਲ ਕਰੀਏ, ਸਪੇਸ ਜੀ ਬਹੁਤ ਆ। ਪ੍ਰੋ ਟੱਚ ਗੇਅਰ ਪ੍ਰੋ ਹੈ। ਤੇ ਐਵੇਂ ਦਾ ਸਾਰਾ ਮੀਟਰ ਆ ਟਰੈਕਟਰ ਦਾ। ਤੇ ਆਹ ਲੱਗੀ ਹੋਈ ਆ ਜੀ ਮਗਰ। ਤੇ ਹੁਣ ਟਰੈਕਟਰ ਦੀ ਇੱਕ ਵਾਰ ਮੈਂ ਸਾਰੀ ਪ੍ਰੋਫਾਈਲ ਦਿਖਾ ਦਿੰਦਾ। ਲਓ ਜੀ, ਲਓ ਜੀ, ਤੇ ਇਹ ਸਾਰੇ ਐਪਲੀਮੈਂਟ ਪਟਿਆਲੇ ਪਹੁੰਚੇ ਹੋਏ ਆ, ਦੇਖ ਸਕਦੇ ਹੋ ਤੁਸੀਂ। ਤੇ ਪਲਟਾਵੇਂ ਹਲ ਆ ਗਏ ਜਿਵੇਂ ਹਨਾ। ਤੇ ਆ ਨੈਸ਼ਨਲ ਵਾਲੇ ਦਾ ਜ਼ੀਰੋ ਡਰਿਲ। ਹਾਂਜੀ, ਤੇ ਆਪਾਂ ਅਲੱਗ ਤੋਂ ਪਾਰਟ ਬਣਾਵਾਂਗੇ, ਇੱਕ ਪਾਰਟ ਹੋਰ, ਉਹ ਵੀ ਤੁਹਾਨੂੰ ਸਾਰੀ ਆਪਾਂ ਐਪਲੀਮੈਂਟ ਦਿਖਾਵਾਂਗੇ। ਜੇ ਕੋਈ ਕਮੀ ਰਹਿ ਗਈ ਵੀਡੀਓ 'ਚ ਤਾਂ ਕਮੈਂਟ ਜ਼ਰੂਰ ਕਰਿਓ, ਆਪਾਂ ਤੁਹਾਨੂੰ ਜ਼ਰੂਰ ਅਗਲੀ ਵੀਡੀਓ 'ਚ ਉਹ ਕਵਰ ਕਰਕੇ ਦਿਖਾਵਾਂਗੇ। ਠੀਕ ਹੈ ਜੀ। ਲਓ ਜੀ, ਤੇ ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ। ਤੇ ਅਗਲੇ ਪਾਰਟ ਦੇਖਣ ਲਈ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਚੰਗੀ ਲੱਗੀ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ।